ਐਵਰੀਵਨ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਹੋਰ ਸੁਣਾਓ, ਸਭ ਠੀਕ ਠਾਕ ਜੀ? ਅਸੀਂ ਵੀ ਬਹੁਤ ਵਧੀਆ, ਤਾਂ I hope so ਕਿ ਤੁਸੀਂ ਵੀ ਸਾਰੇ ਜਣੇ ਚੜ੍ਹਦੀ ਕਲਾ 'ਚ ਹੋਵੋਗੇ। ਤੇ ਹੁਣ ਹੋ ਗਿਆ ਅਸੀਂ ਸਾਰੇ ਜਣੇ ਰੈਡੀ ਤੇ ਹੁਣ ਚੱਲੇ ਆ ਅਸੀਂ ਗੁਰਦੁਆਰਾ ਸਾਹਿਬ। ਅੱਜ ਅਖੰਡ ਪਾਠ ਸਾਹਿਬ ਦਾ ਭੋਗ ਹੈ ਭਾਦੋ ਦਾ, ਤੇ ਆਜੋ ਚੱਲਦੇ ਹਾਂ ਤੇ ਨਾਲੇ ਤੁਹਾਨੂੰ ਵੀ ਦਿਖਾਉਂਦੇ ਹਾਂ ਉੱਥੇ ਜਿਵੇਂ ਦੀ ਥੋੜ੍ਹੀ ਬਹੁਤੀ ਵੀਡੀਓ ਬਣਾਈ ਗਈ ਬਣਾਵਾਂਗੇ, ਤੇ ਬਾਕੀ ਤੁਹਾਨੂੰ ਵੀ ਦਿਖਾਉਂਦੇ ਹਾਂ। ਆਜੋ ਵੀ ਅੱਜ ਦਾ ਪ੍ਰੋਗਰਾਮ ਕਿਵੇਂ ਦਾ ਗੁਰਦੁਆਰਾ ਸਾਹਿਬ। ਵਾਹਿਗੁਰੂ। ਪਤਾ ਨਹੀਂ ਇਹ ਕੀ ਹੈ, ਤੇਲ ਹੈ ਕੀ ਹੈ? ਤੇਲ ਕਿਸੇ ਚੀਜ਼ ਚੋਂ ਡੁੱਲਿਆ ਹਨਾ। ਚਲੋ ਲੈ ਚੱਲੋ ਉੱਥੇ, ਜੇ ਆਉਂਦਿਆਂ ਪੈਣ ਲੱਗ ਗਿਆ ਫੇਰ ਵੇਖਾਂਗੇ।
ਤੇ ਲਓ ਜੀ, ਇੱਥੇ ਅਸੀਂ ਜਾ ਰਹੇ ਸੀਗੇ, ਤੁਸੀਂ ਦੇਖ ਸਕਦੇ ਹੋ ਰਾਹ ਵੀ ਬਹੁਤ ਖਰਾਬ ਹੋਇਆ ਪਿਆ ਤੇ ਮੀਂਹ ਕਾਰਨ ਨਾ ਬਹੁਤ ਦਿੱਕਤਾਂ ਆ ਰਹੀਆਂ ਨੇ। ਤੇ ਸਾਰਿਆਂ ਨੇ ਛੱਤੜੀਆਂ ਲੈ ਲਈਆਂ ਸੀ ਆਪਣੀਆਂ, ਕਿਉਂਕਿ ਬਾਰਿਸ਼ ਥੋੜ੍ਹੀ ਥੋੜ੍ਹੀ ਪੈ ਰਹੀ ਸੀ। ਤੇ ਗੁਰਦੁਆਰਾ ਸਾਹਿਬ ਪਹੁੰਚ ਗਏ ਸੀ ਤੇ ਭੋਗ ਪੈ ਚੁੱਕੇ ਸੀ ਕਿ ਜਗ੍ਹਾ ਥੋੜ੍ਹੀ ਜਿਹੀ ਘੱਟ ਹੈ। ਅੱਗੇ ਮੈਂ ਤੁਹਾਨੂੰ ਦੱਸਦੀ ਹਾਂ ਵੀ ਜਗ੍ਹਾ ਕਿਉਂ ਘੱਟ ਹੈ। ਤੇ ਇਹ ਕਰੋ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਸਾਡੇ ਗੁਰਦੁਆਰਾ ਸਾਹਿਬ ਦੇ। ਤੇ ਵਾਹਿਗੁਰੂ ਸੱਚੇ ਪਾਤਸ਼ਾਹ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਹਰ ਇੱਕ ਮੁਸੀਬਤ ਤੋਂ ਬਚਾ ਕੇ ਰੱਖਣ। ਤੇ ਹੁਣ ਛਕਦੇ ਹਾਂ ਲੰਗਰ, ਤੇ ਆਜੋ ਦੱਸਦੇ ਹਾਂ ਜੀ ਲੰਗਰ 'ਚ ਅੱਜ ਕੀ ਕੀ ਬਣਿਆ ਸੀ।
ਚੱਲ।
ਤੀਰ ਲੱਗ ਜਾ ਪਰਲੀ ਲਾਈਨ 'ਚ, ਪਰਲੀ ਲਾਈਨ ਚ ਲੰਘ ਜਾ।
ਜਗ੍ਹਾ ਹੈਗੀ ਏ। ਚਲੋ।
ਤੇ ਲਓ ਜੀ, ਲੰਗਰ ਪਾਣੀ ਛਕ ਕੇ ਆਪਾਂ ਆ ਗਏ ਸੀ ਤੇ ਥੋੜ੍ਹੇ ਜਿਹੇ ਜਣੇ ਸੇਵਾ ਕਰਾ ਰਹੇ ਸੀ, ਬਾਕੀ ਸੇਵਾ ਲਈ ਜਗ੍ਹਾ ਹੈ ਨਹੀਂ ਸੀਗੀ। ਅਸੀਂ ਪੁੱਛਿਆ ਸੀ ਪਰ ਉੱਥੇ ਜਗ੍ਹਾ ਨਹੀਂ ਸੀ। ਤੇ ਲਓ ਜੀ, ਤੁਹਾਨੂੰ ਦੱਸਦੀ ਹਾਂ ਵੀ ਗੁਰਦੁਆਰਾ ਸਾਹਿਬ ਜਗ੍ਹਾ ਕਿਉਂ ਘੱਟ। ਇਹ ਗੁਰੂ ਗ੍ਰੰਥ ਸਾਹਿਬ ਦੀ ਬੀੜ ਸਾਹਿਬ ਰੱਖੀ ਹੋਈ ਹੈ ਕਿਸੇ ਦੇ ਘਰ, ਤੇ ਇਹ ਜਿੱਥੇ ਮੈਂ ਤੁਹਾਨੂੰ ਹੁਣ ਮੈਂ ਦਿਖਾ ਰਹੀ ਹਾਂ, ਇਹ ਗੁਰਦੁਆਰਾ ਸਾਹਿਬ ਆਪਣਾ ਨਵਾਂ ਬਣ ਰਿਹਾ, ਕਿਉਂਕਿ ਪਹਿਲਾਂ ਜਿਹੜਾ ਗੁਰਦੁਆਰਾ ਸਾਹਿਬ ਸੀ ਥੋੜ੍ਹਾ ਛੋਟਾ ਸੀ ਤੇ ਮਤਲਬ ਜਗ੍ਹਾ ਨਹੀਂ ਸੀ ਲੰਗਰ ਪਾਣੀ ਲਈ, ਬਾਹਰ ਕਾਫੀ ਓਪਨ ਸੀਗਾ। ਤੇ ਇਹ ਹੁਣ ਆਪਣਾ ਗੁਰੂ ਘਰ ਜਿਹੜਾ ਬਹੁਤ ਹੀ ਸੋਹਣਾ ਬਾਹਰ ਦੇ ਨਕਸ਼ੇ ਦੇ ਮੁਤਾਬਕ ਬਣ ਰਿਹਾ, ਇਹ ਤੁਸੀਂ ਦੇਖ ਸਕਦੇ ਹੋ। ਇਹ ਹਜੇ ਸੱਤ ਅੱਠ ਮਹੀਨੇ ਹੋ ਗਏ ਨੇ ਤੇ ਕਿਸੇ ਦੇ ਘਰ ਸ਼ਿਫਟ ਕੀਤਾ ਸੀ ਗੁਰੂ ਗ੍ਰੰਥ ਸਾਹਿਬ ਉੱਧਰ, ਤੇ ਬੀੜ ਸਾਹਿਬ ਉੱਧਰ ਰੱਖੀ ਸੀ, ਤਾਂ ਕਰਕੇ ਉੱਧਰ ਥੋੜ੍ਹੀ ਜਿਹੀ ਜਗ੍ਹਾ ਘੱਟ ਹੋਣ ਕਰਕੇ ਅਤੇ ਦਿੱਕਤ ਆ ਜਾਂਦੀ ਹੈ। ਅਤੇ ਇਹ ਉਸ ਤੋਂ ਬਾਅਦ ਅਸੀਂ ਆ ਗਏ ਹਾਂ ਆਪਣੀ ਭੈਣ ਦੇ ਘਰ। ਭੈਣ ਦੇ ਘਰ ਯਾਨੀ ਕਿ ਚਾਚਾ ਜੀ ਦੀ ਘਰ ਵਾਲੀ ਸਾਡੀ ਭੈਣ ਲੱਗਦੀ ਹੈ। ਉਹ ਇਸ ਤਰੀਕੇ ਨਾਲ ਭੈਣ ਲੱਗਦੀ ਹੈ ਵੀ ਜਿਵੇਂ ਮੇਰੀ ਸੱਸ ਨੇ ਜਿਹੜੇ ਉਹਨਾਂ ਨੇ ਆਪਣੀ ਭਣੇਵੀਂ ਦਾ ਸਾਕ ਆਪਣੇ ਦਿਓਰ ਵੱਲ ਕਰਾਇਆ ਸੀ, ਯਾਨੀ ਕਿ ਉਹ ਸਾਡੀ ਚਾਚੀ ਵੀ ਲੱਗਦੀ ਹੈ ਅਤੇ ਸਾਡੀ ਮਾਸੀ ਸੱਸ ਦੀ ਕੁੜੀ ਵੀ ਲੱਗਦੀ ਹੈ। ਅਤੇ ਫਿਰ ਅਸੀਂ ਉਸ ਰਿਸ਼ਤੇ ਨਾਲ ਭੈਣ ਹੀ ਕਹਿੰਦੇ ਹਾਂ। ਅਤੇ ਉਹਨਾਂ ਦਾ ਘਰ ਬਿਲਕੁਲ ਗੁਰਦੁਆਰੇ ਦੇ ਇੱਧਰਲੀ ਸਾਈਡ 'ਤੇ, ਉੱਥੋਂ ਸਾਰਾ ਗੁਰਦੁਆਰਾ ਸਾਹਿਬ ਦਿਖਦਾ ਹੈ। ਅਤੇ ਤੁਸੀਂ ਦੇਖ ਸਕਦੇ ਹੋ ਭੈਣ ਨੂੰ ਬਹੁਤ ਹੀ ਜ਼ਿਆਦਾ ਸ਼ੌਂਕ ਹੈ ਇਹਨਾਂ ਬੂਟਿਆਂ ਦਾ ਅਤੇ ਹਰਿਆਲੀ ਦਾ।
ਲੈ ਲੈ, ਤੂੰ ਸੇਵਾ ਤੇ ਕਰਾ ਹੁੰਦਾ, ਤੂੰ ਤੂੰ ਵੀ ਭੱਜਿਆ ਆਉਣ ਡਿਆ ਹੈਂ।
ਘੰਟੇ ਦੀ ਘੰਟੇ ਦੋ ਦੀ ਕਰਾ।
ਸੇਵਾ ਤੇ ਕਰਾ ਹੁੰਦਾ।
ਦੋ ਘੰਟੇ ਕਰਾਈ।
ਸੋਹਣਾ ਲੱਗਣ ਡਿਆ ਮੇਰਾ ਪੁੱਤੂ। ਹਾਂ ਭੈਣ।
ਸਾਰੇ ਬੂਟੇ ਬਹੁਤ ਸੋਹਣੇ ਨੇ ਅਤੇ ਭੈਣ ਜਦੋਂ ਫ੍ਰੀ ਟਾਈਮ ਹੁੰਦਾ YouTube ਤੋਂ ਦੇਖ ਕੇ ਸਾਡੇ ਵਰਗੇ ਦਾ ਟਾਈਮ ਪਾਸ ਕਰਦੇ ਨੇ। ਭੈਣ ਗਮਲੇ ਬਣਾਉਂਦੀ ਹੈ ਪਲਾਸਟਿਕ ਦੀਆਂ ਬੋਤਲਾਂ 'ਤੇ, ਉਹ ਵੀ ਤੁਸੀਂ ਦੇਖ ਸਕਦੇ ਹੋ, ਇੱਥੇ ਮੈਂ ਤੁਹਾਨੂੰ ਦਿਖਾਏ ਨੇ। ਅਤੇ ਇਹ ਦੇਖੋ, ਮੈਂ ਜਿੱਥੇ ਜ਼ੂਮ ਕਰ ਰਹੀ ਹਾਂ ਉਹ ਪਿੰਕ ਜਿਹੇ ਕਲਰ ਦੀ ਸਾਡੀ ਇੱਥੋਂ ਕੋਠੀ ਦਿਖ ਰਹੀ ਹੈ, ਸਾਡਾ ਘਰ ਇੱਥੋਂ ਦਿਸ ਰਿਹਾ। ਅਤੇ ਇਹ ਸਾਰਾ ਸਾਡਾ ਪਿੰਡ ਹੈ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੋਹਣੇ ਮੈਨੂੰ ਤਾਂ ਗਮਲੇ ਗੁਮਲੇ ਜਿਹਾ ਸਾਰੀਆਂ ਚੀਜ਼ਾਂ ਇਹਨਾਂ ਦੇ ਲੱਗਦੇ ਨੇ। ਅਤੇ ਲਓ ਜੀ, ਹੁਣ ਚੱਲਦੇ ਹਾਂ ਅੰਦਰ ਅਤੇ ਥੋੜ੍ਹੀ ਦੇਰ ਗੱਲਾਂ ਬਾਤਾਂ ਕਰਾਂਗੇ, ਫਿਰ ਚੱਲਦੇ ਹਾਂ।
ਸਾਰੇ ਆ ਗੰਦੀਆਂ ਕੀਤੀਆਂ ਪਈਆਂ ਨੇ।
ਅਤੇ ਲਓ ਜੀ, ਫਿਰ ਉਸ ਤੋਂ ਬਾਅਦ ਲੰਗਰ ਪਾਣੀ ਅਸੀਂ ਛਕ ਕੇ ਆਏ ਸੀ। ਭੈਣ ਨੇ ਬਣਾ ਲਈ ਸੀ ਚਾਹ ਬਹੁਤ ਹੀ ਟੇਸਟੀ ਜੀ, ਅਤੇ ਭੈਣ ਵੈਸੇ ਵੀ ਚਾਹ ਬਹੁਤ ਵਧੀਆ ਬਣਾਉਂਦੇ ਨੇ। ਅਤੇ ਉਸ ਤੋਂ ਬਾਅਦ ਫਿਰ ਅਸੀਂ ਕਿਹਾ ਵੀ ਚੱਲੀਏ, ਕਿਉਂਕਿ ਨਾ ਇੱਕਦਮ ਝੋਲੇ ਜਿਹੇ ਪੈਣ ਲੱਗ ਗਏ ਸੀ, ਨੀਂਦਰ ਜਿਹੀ ਆਉਣ ਲੱਗ ਗਈ ਸੀ ਪ੍ਰਸ਼ਾਦਾ ਛਕ ਕੇ। ਅਤੇ ਜੋ ਵੀ ਤੁਸੀਂ ਦੇਖਿਆ ਸੀ ਲੰਗਰ 'ਚ ਕੀ ਕੀ ਬਣਿਆ ਸੀ, ਕਾਫੀ ਕੁਛ ਸੀ, ਇਸ ਕਰਕੇ ਥੋੜ੍ਹੀ ਜਿਹੀ ਸੁਸਤੀ ਜਿਹੀ ਪੈਣ ਲੱਗ ਗਈ ਸੀ ਅਤੇ ਧੁੱਪ ਵੀ ਚੜ੍ਹਨ ਲੱਗ ਗਈ ਸੀ ਮੁੜ ਕੇ। ਅਤੇ ਅਸੀਂ ਹੱਸਣ ਲੱਗ ਗਏ ਵੀ ਜਿਹੜੀਆਂ ਛਤੜੀਆਂ ਲਿਆਂਦੇ ਨੇ ਹੁਣ ਉਹ ਕਿਸ ਕੰਮ ਆਉਣਗੀਆਂ। ਅਤੇ ਇੱਥੇ ਫਿਰ ਅਸੀਂ ਘਰ ਨੂੰ ਚਾਲੇ ਪਾਏ ਅਤੇ ਇੱਥੇ ਤੁਸੀਂ ਦੇਖ ਸਕਦੇ ਹੋ ਸਾਰਾ ਪਿੰਡ ਆਪਣਾ ਇੱਥੋਂ ਦਿਖ ਰਿਹਾ। ਫਿਰ ਅਸੀਂ ਚਲੇ ਗਏ ਘਰ ਅਤੇ ਭੈਣ ਸਾਨੂੰ ਕਹਿ ਰਹੀ ਸੀ ਵੀ ਹਜੇ ਬੈਠ ਜਾਓ ਥੋੜ੍ਹੀ ਦੇਰ ਹੋਰ। ਅਸੀਂ ਕਿਹਾ ਵੀ ਨਹੀਂ, ਹੁਣ ਫਿਰ ਬੈਠਾਂਗੇ, ਫਿਰ ਆਵਾਂਗੇ ਕਿਸੇ ਦਿਨ, ਵੀ ਹੁਣ ਬੈਠਿਆ ਜਾ ਨਹੀਂ ਸੀ ਰਿਹਾ ਲੰਗਰ ਪਾਣੀ ਛਕ ਕੇ। ਚਲੋ ਜੀ, ਫਿਰ ਆਪਾਂ ਆਪਣੇ ਘਰ ਵੱਲ ਨੂੰ ਚੱਲੇ ਹਾਂ। ਅਤੇ ਹੁਣ ਅੱਗੇ ਇੱਥੋਂ ਨਿਕਲ ਕੇ ਅੱਗੇ ਮੈਂ ਤੁਹਾਨੂੰ ਦਿਖਾਉਂਦੀ ਹਾਂ, ਇੱਥੇ ਬਾਬੇ ਪੀਰ ਦੀ ਜਗ੍ਹਾ ਆਏਗੀ ਅੱਗੋਂ ਜਦੋਂ ਆਪਾਂ ਗਲੀ 'ਚ ਨਿਕਲਦੇ ਹਾਂ। ਇਹ ਭੈਣ ਹੋਰੀ ਪਹਿਲਾਂ ਨੀਚੇ ਰਹਿੰਦੇ ਹੁੰਦੇ ਸੀ ਅਤੇ ਹੁਣ ਇਹਨਾਂ ਨੇ ਵੀ ਆਪਣੀ ਰਿਹਾਇਸ਼ ਉੱਪਰ ਕਰ ਲਈ ਹੈ। ਨੀਚੇ ਇਹਨਾਂ ਦੇ ਡੰਗਰ ਵੱਛਾ ਅਤੇ ਬਾਕੀ ਜਿਹੜੇ ਪੁਰਾਣੇ ਕਮਰੇ ਨੇ ਉਹ ਵੀ ਖੜ੍ਹੇ ਨੇ ਭੈਣ ਉਹਨਾਂ ਦੇ। ਅਤੇ ਲਓ ਜੀ, ਇੱਥੇ ਬਾਬੇ ਪੀਰ ਦੀ ਜਗ੍ਹਾ ਸਾਹਮਣੇ, ਜਦੋਂ ਇਹ ਗਲੀ 'ਚੋਂ ਬਾਹਰ ਨਿਕਲਦੇ ਹਾਂ ਅਤੇ ਸਾਹਮਣੇ ਗੁਰਦੁਆਰਾ ਸਾਹਿਬ ਸੀ ਅਤੇ ਇੱਧਰ ਨਾਲ ਹੀ ਬਾਬੇ ਪੀਰ ਦੀ ਜਗ੍ਹਾ। ਅਤੇ ਇੱਥੇ ਵੀ ਆਹ ਮੰਥ ਦੇ ਵਿੱਚ ਅਗਲੇ 'ਚ ਹੁਣ ਮੇਲਾ ਜਿਹੜਾ ਚੱਲ ਰਿਹਾ ਨੌਵਾਂ ਮਹੀਨਾ, ਮੇਲਾ ਭਰਦਾ ਹੁੰਦਾ ਅਤੇ ਉਹ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ ਉਸ ਟਾਈਮ ਵੀ। ਅਤੇ ਵੀਡੀਓ ਜ਼ਰੂਰ ਦੇਖਿਆ ਕਰੋ, ਪੂਰੀ ਫੁੱਲ ਵਾਚ ਕਰਿਆ ਕਰੋ ਅਤੇ ਸਾਰੀ ਵੀਡੀਓ ਦੇਖ ਕੇ ਦੱਸਿਆ ਕਰੋ ਵੀ ਕਿਵੇਂ ਦੀ ਲੱਗੀ ਹੈ ਤੁਹਾਨੂੰ। ਜੇ ਕੋਈ ਕਮੀ ਪੇਸ਼ੀ ਹੁੰਦੀ ਹੈ ਤਾਂ ਉਹ ਵੀ ਦੱਸਿਆ ਕਰੋ, ਉਹ ਵੀ ਜ਼ਰੂਰ ਆਪਾਂ ਸੁਧਾਰਨ ਦੀ ਕੋਸ਼ਿਸ਼ ਕਰਾਂਗੇ। ਚਲੋ ਜੀ, ਇੱਥੇ ਜਿਹੜੀਆਂ ਛਤੜੀਆਂ ਸੀ ਮੀਂਹ ਲਈ ਲਿਆਂਦੀਆਂ ਸੀ ਵੈਸੇ ਤਾਂ, ਅਤੇ ਆਈਆਂ ਨੇ ਸਾਡੇ ਇਸ ਕੰਮ ਵੀ ਧੁੱਪ ਇੰਨੀ ਜ਼ਿਆਦਾ ਚੜ੍ਹ ਗਈ ਸੀ, ਐਨ ਕੜਾਕੇ ਦੀ ਧੁੱਪ ਲੱਗਣ ਲੱਗ ਗਈ ਸੀ।
ਫਿਰ ਅਸੀਂ ਛਤੜੀਆਂ ਖੋਲ੍ਹੀਆਂ ਅਤੇ ਫਟਾਫਟ ਧੁੱਪ ਤੋਂ ਬਚਣ ਲਈ ਉਹਨਾਂ ਦਾ ਯੂਜ਼ ਕੀਤਾ। ਅਤੇ ਇੱਥੇ ਜਸਨੂਰ ਨੂੰ ਦੇਖ ਕੇ ਦੁਕਾਨ ਖੁੱਲ੍ਹੀ ਬੀਬੀ ਦੀ, ਅਤੇ ਚਲੋ ਜੀ ਜਸਨੂਰ ਚਲਾ ਗਿਆ ਆਪਣੇ ਕੁਰਕੁਰੇ ਕਰਕਰੇ ਲੈਣ। ਅਤੇ ਫਿਰ ਅਸੀਂ ਕਿਹਾ ਵੀ ਜਲਦੀ ਆ ਜਾ, ਧੁੱਪ ਬਹੁਤ ਜ਼ਿਆਦਾ ਲੱਗਣ ਲੱਗ ਗਈ। ਅਤੇ ਚਿੰਗਮਾਂ ਵਗੈਰਾ ਲੈ ਆਇਆ, ਉਹ ਵੀ ਸਾਨੂੰ ਦੇ ਤੀਆਂ ਇਹਨੇ। ਅਤੇ ਇੱਥੇ ਫਿਰ ਅਸੀਂ ਆ ਗਏ ਸੀ ਆਪਣੇ ਘਰ ਦੇ ਨੇੜੇ। ਅਤੇ
ਚਲੋ ਜੀ, ਅਸੀਂ ਹੁਣ ਆ ਗਏ ਹਾਂ ਗੁਰਦੁਆਰਾ ਸਾਹਿਬ ਤੋਂ, ਤੇ ਜਿੰਨੀ ਕੁ ਉੱਥੇ ਵੀਡੀਓ ਬਣਾਈ ਗਈ ਹੈ ਤੁਹਾਨੂੰ ਦਿਖਾਤੀ ਹੈ। ਤੇ ਹੁਣ ਅਸੀਂ ਚੱਲੇ ਹਾਂ ਘਰ, ਭੈਣ ਕੋਲ ਵੀ ਹੋ ਆਏ ਆ।
ਹਾਂ ਦੇਖੋ ਗਾਇਸ, ਇਹਨਾਂ ਦੀਆਂ ਦੋ ਛਤਰੀਆਂ ਤੇ ਉਹ ਵੀ ਜ਼ਿਆਦਾ ਵੱਡੀ ਮੇਰੀ ਹੈ ਕੱਲੀ।
ਤੇ ਹੁਣ ਤੁਸੀਂ ਦੇਖ ਸਕਦੇ ਹੋ ਛਤੜੀਆਂ ਸਾਡੇ ਉਂਝ ਤੇ ਮੀਂਹ ਦੀ ਲਈ ਲੈ ਕੇ ਗਏ ਸੀ, ਤੇ ਹੁਣ ਚੜ੍ਹ ਗਈ ਹੈ ਧੁੱਪ ਕਾਫੀ ਦਿਨਾਂ ਬਾਅਦ, ਤੇ ਛਤੜੀਆਂ ਹੁਣ ਕੰਮ ਆ ਰਹੀਆਂ ਨੇ ਧੁੱਪੇ ਲੈਣ ਵਾਸਤੇ। ਤੇ ਇਹ ਸੀ ਅੱਜ ਦਾ ਵਲੌਗ, ਤੇ ਹੁਣ ਆਪਾਂ ਵਲੌਗ ਕਰਾਂਗੇ ਐਂਡ, ਤੇ ਮਿਲਦੇ ਹਾਂ ਇੱਕ ਨਵੇਂ ਵਲੌਗ ਦੇ ਨਾਲ।
ਪੀਲਾ ਰੰਗ ਸੀ, ਵੇਖ ਲੈਂਦੀ।
ਤੇ ਸਾਰਿਆਂ ਨੂੰ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖਣ ਤੇ ਸਭ ਨੂੰ ਤੰਦਰੁਸਤੀਆਂ ਦੇਣ, ਤੇ ਇੱਕ ਨਵੇਂ ਵਲੌਗ 'ਚ ਮਿਲਾਂਗੇ। Till then bye, thank you ਜੀ।
ਲੋ ਗਾਇਸ, ਕੁਰਕੁਰੇ ਖਾ ਲਓ।
ਤੇ ਲਓ ਜੀ, ਘਰ ਵੀ ਹੁਣ ਆਪਣਾ ਆ ਗਿਆ ਹੈ।
ਨਹੀਂ ਖਾਣੇ?
ਚਲੋ ਜੀ, ਬਾਏ ਕਰੋ।
ਆ ਦਰਖਤ ਨੀਗਾ ਘਰ ਗਾਇਸ, ਅੱਗੇ ਆ। ਬਾਏ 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 ਬਾਏ, ਆ ਜਾਓ। ਛੱਤਾ ਖੜ।